ਇਹਦੇ 'ਚ ਜਿਵੇਂ ਇੱਕ ਤਾਂ ਚਲੋ ਤੁਸੀਂ ਠੰਡੇ ਗੋਹੇ ਦੀ ਗੱਲ ਕੀਤੀ ਆ, ਵੀ ਅਸਲ 'ਚ ਆਪਾਂ ਨੂੰ ਠੰਡੇ ਗੋਹੇ ਦੀ ਲੋੜ ਕਿਉਂ ਪੈਂਦੀ ਆ?
ਠੀਕ।
ਗੋਹਾ ਆਪਾਂ ਡਾਇਰੈਕਟਲੀ ਨਹੀਂ ਵਰਤ ਸਕਦੇ ਜਿਵੇਂ?
ਡਾਇਰੈਕਟਲੀ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਗੋਬਰ ਜਿਹੜਾ ਹੁੰਦਾ, ਕਦੇ ਵੀ ਆਪਾਂ ਦੇਖਦੇ ਉਹ 'ਚ ਇੱਕ ਮੀਥੇਨ ਗੈਸ ਨਿਕਲਦੀ ਹੈ। ਤਾਜ਼ੇ ਗੋਹੇ ਦੀ ਜਿਹੜੀ ਸਮੈਲ ਹੁੰਦੀ ਹੈ, ਜ਼ਿਆਦਾਤਰ ਮੀਥੇਨ ਗੈਸ ਦੀ ਹੁੰਦੀ ਹੈ। ਮੀਥੇਨ ਗੈਸ ਗਰਮ ਹੁੰਦੀ ਹੈ। ਜੇਕਰ ਉਹ ਗਰਮ ਗੈਸ ਗੰਡੋਏ ਦੇ ਕੰਟੈਕਟ ਦੇ ਵਿੱਚ ਆਉਂਦੀ ਹੈ ਤਾਂ ਆਪਣਾ ਗੰਡੋਆ ਜਿਹੜਾ ਉਹ ਮਰ ਜਾਂਦਾ। ਇਸੇ ਕਰਕੇ ਗੋਹਾ ਪੁਰਾਣਾ ਤੇ ਠੰਡਾ ਹੀ ਵਰਤਦੇ ਹਾਂ ਆਪਾਂ।
ਠੀਕ ਹੈ।
ਹਾਂਜੀ, ਮੀਥੇਨ ਫ੍ਰੀ ਗੋਹਾ ਜਿਵੇਂ ਆਪਾਂ ਕਹਿੰਦੇ ਉਸ ਚੀਜ਼ ਨੂੰ।
ਚਲੋ ਇਹ ਤਾਂ ਹੋ ਗਈ ਆਪਣੀ ਮੇਨ ਗੋਹੇ ਦੀ ਗੱਲ ਜੀ, ਜਿਹੜਾ ਗੋਬਰ ਚਾਹੀਦਾ ਆਪਾਂ ਨੂੰ। ਇਸ ਤੋਂ ਇਲਾਵਾ ਆਪਾਂ ਨੂੰ ਹੋਰ ਕੀ ਕੀ ਚੀਜ਼ਾਂ ਚਾਹੀਦੀਆਂ, ਜਿਵੇਂ ਕਹਿ ਦਿੰਦੇ ਆ ਗੰਡੋਏ ਵਗੈਰਾ, ਉਹ ਫਿਰ ਆਪਣਾ ਕੀ ਪ੍ਰੋਸੈਸ ਹੁੰਦਾ ਜੀ?
ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇੱਕ ਬਰੀਡ ਚੱਲ, ਆਸਟ੍ਰੇਲੀਅਨ ਬਰੀਡ ਜਾਂ ਰੈੱਡ ਵਾਰਮ ਵੀ ਕਹਿੰਦੇ ਆ, ਓਸੀਨੀਆ ਫਡੈਡਮ। ਆਪਣੇ ਟੈਂਪਰੇਚਰ ਦੇ ਹਿਸਾਬ ਨਾਲ, ਆਪਣੇ ਵੈਦਰ ਦੇ ਹਿਸਾਬ ਨਾਲ ਸਭ ਤੋਂ ਪਰਫੈਕਟ ਮੰਨੀ ਜਾਂਦੀ ਹੈ। 0 ਡਿਗਰੀ ਤੋਂ ਲੈ ਕੇ 50 ਡਿਗਰੀ ਤੱਕ ਬਹੁਤ ਸੋਹਣਾ ਕੰਮ ਕਰਦੇ ਆ ਇਹ ਤੇ 24 ਘੰਟੇ ਲਗਾਤਾਰ ਕੰਮ ਕਰਨ ਵਾਲੇ ਜੀਵ ਆ ਇਹ। ਕਿਸਮਾਂ ਹੋਰ ਵੀ ਬਹੁਤ ਆਉਂਦੀਆਂ ਇਹਦੀਆਂ, ਠੀਕ ਹੈ, ਬਟ ਸਭ ਤੋਂ ਪਰਫੈਕਟ ਇਹੀ ਮੰਨੀ ਜਾਂਦੀ।
ਚਲੋ ਆਪਾਂ ਬਰੀਡ।